BJPN news ਦੇ ਵਿੱਚ ਤੁਹਾਡਾ ਸਵਾਗਤ ਹੈ। Best journalism, perfect news. ਅੱਜ ਦੀ ਨਿਊਜ਼, ਜੀਵਨ ਕੁਮਾਰ ਐਮਸੀ ਨੇ ਆਪਣੇ ਵਾਰਡ ਦੇ ਵਿੱਚ ਲਾਈ ਕੰਮਾਂ ਦੀ ਝੜੀ। ਜੀਵਨ ਕੁਮਾਰ ਐਮਸੀ ਨੇ ਦੱਸਿਆ ਕਿ ਮੇਰੇ ਵਾਰਡ ਦੇ ਵਿੱਚ ਲਗਭਗ 90 ਤੋਂ 95% ਦੇ ਕੰਮ ਕੰਪਲੀਟ ਹੋ ਚੁੱਕੇ ਨੇ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਜੋ ਰਹਿ ਗਏ ਨੇ, ਉਹ ਵੀ ਕੰਪਲੀਟ ਕਰਵਾਏ ਜਾਣਗੇ। ਤੇ ਲੋਕਾਂ ਨੇ ਦੱਸਿਆ ਵਾਰਡ ਨੰਬਰ 18 ਦੇ ਨੇ ਕਿ ਸਾਡੇ ਜੋ ਨਰਕ ਸੀ, ਉਹ ਜੀਵਨ ਕੁਮਾਰ ਐਮਸੀ ਨੇ ਹੀ ਕੱਢਿਆ ਗਾ। 25 ਸਾਲਾਂ ਤੋਂ ਅਸੀਂ ਇਹ ਗਲੀਆਂ ਨਾਲੀਆਂ ਦਾ ਕੰਮ ਨਹੀਂ ਹੋਇਆ ਸੀ ਤੇ ਹੁਣ ਜੀਵਨ ਕੁਮਾਰ ਐਮਸੀ ਸਾਹਿਬ ਨੇ ਇਹ ਸਾਰਾ ਕੰਮ ਕਰਵਾਇਆ ਹੈਗਾ। ਤੇ ਆਓ ਆਪਾਂ ਦੇਖਦੇ ਹਾਂ ਕਿ ਲੋਕ ਜੀਵਨ ਕੁਮਾਰ ਐਮਸੀ ਬਾਰੇ ਕੀ ਬੋਲਦੇ ਨੇ, ਕੀ ਦੱਸਦੇ ਨੇ, ਤੇ ਆਪਾਂ ਉਹਨਾਂ ਦੇ ਕੁਝ ਕਲਿੱਪ ਦੇਖਦੇ ਹਾਂ ਤੇ ਇਹਨਾਂ ਨੇ ਵਾਰਡ ਦੇ ਵਿੱਚ ਕਿੰਨਾ ਕੰਮ ਕਰਵਾਇਆ ਤੇ ਕੀ ਕੀ ਕੰਮ ਕਰਵਾਇਆ, ਉਹਦੇ ਬਾਰੇ ਆਪਾਂ ਲੋਕਾਂ ਤੋਂ ਸੁਣਦੇ ਹਾਂ। ਤੇ ਆਓ ਆਪਾਂ ਦੇਖਦੇ ਹਾਂ ਜੀਵਨ ਕੁਮਾਰ ਐਮਸੀ ਦੇ ਵਾਰਡ ਦੇ ਕੁਝ ਕਲਿੱਪ, ਜਿਨ੍ਹਾਂ ਦੇ ਵਿੱਚ ਲੋਕਾਂ ਨੇ ਬੋਲ ਕੇ ਉਹਨਾਂ ਬਾਰੇ ਦੱਸਿਆ ਗਾ ਕਿ ਇਹਨਾਂ ਨੇ ਕੀ ਕੀ ਕੰਮ ਵਾਰਡ ਦਾ ਕਰਵਾਇਆ ਗਾ। ਤੇ ਹੁਣ ਲਾਸਟ ਦੇ ਵਿੱਚ ਜੋ ਸਾਈਡਾਂ ਦੇ ਉੱਤੇ ਇੰਟਰਲੋਕ ਟਾਈਲਾਂ ਪਈਆਂ ਸਨ, ਉਹਨਾਂ ਬਾਰੇ ਲੋਕ ਦੱਸਦੇ ਹੋਏ।
ਧੰਨਵਾਦ ਹੈ ਇਹਨਾਂ ਮਿਸਤਰੀ ਦੇ, ਭਾਵਨਾ ਸ਼ਰਧਾ ਦੇ ਨਾਲ ਇਹਨਾਂ ਨੇ ਕੰਮ ਕੀਤਾ। ਔਰ ਐਮਸੀ ਸਾਹਿਬ ਨੇ ਬਹੁਤ ਬਹੁਤ ਕੰਮ ਸਾਡੇ ਕੀਤੇ ਨੇਗੇ। ਅੱਛਾ, ਮੰਦਰ ਵਾਸਤੇ 1000 ਇੱਟ ਦਿੱਤੀ ਔਰ ਟਰਾਲੀ ਰੇਤੇ ਦਿੱਤੀ ਔਰ ਸਾਡੇ ਭਾਈ ਦਾ ਟਰੱਕ ਹੈਗਾ ਸੀ, ਉਹਦਾ ਫੈਸਲਾ ਵਧੀਆ ਕਰਾ ਕੇ ਦਿੱਤਾ ਇਹਨਾਂ ਨੇ। ਔਰ ਸਾਡੇ ਕੰਧੇ ਨਾਲ ਤੁਰ ਕੇ ਚੱਲਦੇ ਰਹੇ ਐਮਸੀ ਸਾਹਿਬ। ਹੈਂ, ਹੋ ਸਕਦਾ ਤਾਂ ਖੰਭੇ ਦਾ ਕੰਮ ਵੀ ਇਹੀ ਕਰਾਉਣਗੇ ਐਮਸੀ ਸਾਹਿਬ। ਫਿਰ ਦੂਜੀ ਸਰਕਾਰ ਦਾ ਕੋਈ ਕੰਮ ਨਹੀਂ। ਹਾਂ, ਦੂਜਾ ਸਰਕਾਰ ਦਾ ਕੋਈ ਕੰਮ ਨਹੀਂ ਹੈਗਾ, ਆ ਕੇ ਦੇਖ ਕੇ ਚਲੇ ਜਾਂਦੇ ਨੇ। ਹਾਈ ਵੋਟ, ਹਾਈ ਵੋਟ, ਹਾਈ ਵੋਟ ਕੀਤੀ। ਧੰਨਵਾਦ ਹੈ ਸਾਹਿਬ ਦਾ, ਜਿਹੜਾ ਇਹਨਾਂ ਨੇ ਸਾਰਾ ਕੁਝ ਕਰਾਇਆ ਇਹਨਾਂ ਨੇ। ਭਲਾ ਹੋਵੇ ਇਹਨਾਂ ਬੱਚਿਆਂ ਦਾ, ਉਹ ਮਿਸਤਰੀ ਸਾਹਿਬ ਦੇ ਬੱਚਿਆਂ ਦਾ, ਧੀਆਂ ਭੈਣਾਂ ਭਾਈਆਂ ਦਾ ਵੀ ਸ਼ਰਧਾ ਭਾਵਨਾ ਨਾਲ ਇਹਨਾਂ ਨੇ ਕੰਮ ਕੀਤਾ। ਮੰਦਰ ਦਾ ਵੋਟ ਲੈਣਾ, ਮੰਦਰ ਦਾ ਵੋਟ ਲੈ ਆਪਣਾ।
ਤੁਸੀਂ ਵੀ ਆਪਣੀ ਨਿਊਜ਼ ਲਗਵਾ ਸਕਦੇ ਹੋ ਸਾਡੇ ਕੋਲੋਂ। ਆਪਣੇ ਇਲਾਕੇ ਦਾ ਕੋਈ ਕੰਮ ਵਧੀਆ ਕਰਦੇ ਹੋ ਤਾਂ ਅਸੀਂ ਤੁਹਾਡੀ ਨਿਊਜ਼ ਵਧੀਆ ਤਰੀਕੇ ਨਾਲ।